ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਫਸੇ ਕਸੂਤੇ ਤੇ ਦੂਸਰੇ ਪਾਸੇ ਫਸ ਗਿਆ ਹੈ ਇੱਕ ਹੋਰ ਮੰਤਰੀ। ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਹੋਵੇਗੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਰਵਾਈ ਕਰਾਉਣਗੇ, ਜਿਸ ਤਰ੍ਹਾਂ ਰਮਨ ਅਰੋੜਾ ਤੇ ਕਾਰਵਾਈ ਕਰਵਾਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਘਪਲਾ ਹੀ ਕਰੋੜਾਂ ਦਾ ਜੱਗ ਜ਼ਾਹਿਰ ਹੋ ਗਿਆ ਹੈ। ਇੱਕ ਪਾਸੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਅੱਜ ਤਿੰਨ ਦਿਨ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਸ ਘਪਲੇ ਉੱਤੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਹੋਇਆ, ਉਸ ਬਾਰੇ ਬਿਆਨਬਾਜ਼ੀ ਨਹੀਂ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੀ ਪਹਿਲੀ ਆਪਾਂ ਗੱਲ ਕਰਾਂਗੇ, ਕਸੂਤੇ ਫਸ ਗਏ ਨੇ ਵਿਧਾਇਕ, ਮੰਤਰੀ ਭਗਵੰਤ ਮਾਨ, ਸਮੁੱਚੀ ਆਮ ਆਦਮੀ ਪਾਰਟੀ ਦੀ ਪੰਜਾਬ ਤੋਂ ਲੀਡਰਸ਼ਿਪ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਉਹ ਕਿਉਂ ਫਸੇ ਨੇ, ਇਸ ਬਾਰੇ ਤੁਹਾਨੂੰ ਦੱਸ ਦਿਆਂਗੇ। ਯਾਨੀ ਕਿ ਲੈਂਡ ਪੂਲਿੰਗ ਪਾਲਿਸੀ ਬਣਾਈ ਗਈ, Land pooling policy land pooling policy ਦੇ ਕਿਹੜੇ ਨਿਯਮ ਬਣਾਏ ਗਏ, ਕਿੱਥੇ ਅਰਬਨ ਅਸਟੇਟ ਬਣਾਉਣੀ ਹੈ, ਕਿਵੇਂ ਕਲੋਨੀਆਂ ਕੱਟਣੀਆਂ ਨੇ, ਕਿਵੇਂ ਨਜਿੱਠਣਾ ਹੈ ਕਿਸਾਨਾਂ ਦੇ ਨਾਲ, ਕਿਸਾਨਾਂ ਨੂੰ ਕਿਹੜੀਆਂ ਮਿੱਠੀਆਂ ਗੋਲੀਆਂ ਪਾਉਣੀਆਂ ਨੇ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਅਤੇ ਜਦੋਂ ਤਰਨਪ੍ਰੀਤ ਸੋਧ ਨੂੰ ਜਾਂ ਹਰਦੀਪ ਮੁੰਡੀਆਂ ਨੂੰ ਜਦੋਂ ਸਵਾਲ ਜਵਾਬ ਪੁੱਛੇ ਜਾਂਦੇ ਨੇ, ਭਈ ਲੈਂਡ ਪੂਲਿੰਗ ਪਾਲਿਸੀ ਦੇ ਖਰੜੇ ਬਾਰੇ ਦੱਸੋ, ਨੀਤੀ ਦੇ ਨਿਯਮਾਂ ਬਾਰੇ ਦੱਸੋ, ਕਾਨੂੰਨਾਂ ਬਾਰੇ ਦੱਸੋ, ਤੇ ਉਹਨਾਂ ਦੇ ਕੋਲ ਜਵਾਬ ਨਹੀਂ। ਉਹ ਇੱਕੋ ਹੀ ਗੱਲ ਕਹਿੰਦੇ ਨੇ ਕਿ ਪੰਜਾਬ ਗਵਰਨਮੈਂਟ ਦੀ ਵੈਬਸਾਈਟ ਤੇ ਅਪਲੋਡ ਕੀਤੀ ਹੋਈ ਹੈ, ਉੱਥੇ ਜਾ ਕੇ ਕੋਈ ਵੀ ਪੱਤਰਕਾਰ ਦੇਖ ਸਕਦਾ ਹੈ। ਹਰਦੀਪ ਸਿੰਘ ਮੁੰਡੀਆਂ ਤੇ ਭਾਵੇਂ ਹੋਵੇ ਗੁਰਮੀਤ ਸਿੰਘ ਖੁੱਡੀਆਂ, ਯਾਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪਤਾ ਨਹੀਂ ਕਿ ਲੈਂਡ ਪੂਲਿੰਗ ਪਾਲਿਸੀ ਹੈ ਕੀ। ਬਸ ਇੱਕੋ ਹੀ ਗੱਲ ਕਹੀ ਜਾ ਰਹੀ ਨੇ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਉਹ ਕਿਸਾਨਾਂ ਦੇ ਹਿੱਤਾਂ ਵਾਸਤੇ ਹੈ, ਉਹਨਾਂ ਨੂੰ ਉਹਨਾਂ ਨੂੰ ਪਲਾਟ ਮਿਲਣਗੇ, ਉਹਨਾਂ ਨੂੰ ਕਮਰਸ਼ੀਅਲ ਥਾਵਾਂ ਦਿੱਤੀਆਂ ਜਾਣਗੀਆਂ ਤਾਂ ਕਿ ਉਹ ਆਪਣਾ ਬਿਜ਼ਨਸ ਚਲਾ ਸਕਣ ਅਤੇ ਉਹਨਾਂ ਦਾ ਕਿੱਲਾ ਇੱਕ ਚਾਰ ਕਰੋੜ ਰੁਪਏ ਦਾ ਵਿਕੇਗਾ। ਇਹੀ ਗੱਲਾਂ ਨਾਲ ਮਨ ਭਰਮਾਇਆ ਜਾ ਰਿਹਾ ਹੈ। ਲੇਕਿਨ ਪੰਜਾਬ ਦੇ ਲੋਕਾਂ ਦੇ ਨਾਲ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਨਾਲ ਪੱਤਰਕਾਰਾਂ ਨੇ ਜਦੋਂ ਇਹਨਾਂ ਮੰਤਰੀਆਂ ਅਤੇ ਵਿਧਾਇਕਾਂ ਦੇ ਕੋਲੋਂ ਸਵਾਲ ਪੁੱਛੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਤਾਂ ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਜਵਾਬ ਹੈ, ਨਾ ਕਿਸੇ ਮੰਤਰੀ ਕੋਲ, ਨਾ ਹਰਦੀਪ ਸਿੰਘ ਮੁੰਡੀਆਂ ਦੇ ਕੋਲ। ਤੇ ਭਾਈ ਫਿਰ ਜਵਾਬ ਕਿਹਨੇ ਦੇਣਾ ਹੈ? ਜਵਾਬ ਦੇਣ ਵੀ ਕਿਉਂ? ਕਿਉਂਕਿ ਇਹ ਲੈਂਡ ਪੂਲਿੰਗ ਇਹਨਾਂ ਨੇ ਬਣਾਈ ਨਹੀਂ, ਇਹ ਤਾਂ ਦਿੱਲੀ ਤੋਂ ਬਣੀ ਬਣਾਈ ਆਈ ਹੈ। ਯਾਨੀ ਕਿ ਖੀਰ ਦੇ ਵਿੱਚ ਕਿੰਨਾ ਮਿੱਠਾ ਪਾਇਆ ਗਿਆ, ਕਿੰਨਾ ਚੌਲ ਪਾਏ ਗਏ, ਕਿੰਨੀਆਂ ਇਲਾਚੀਆਂ ਪਾਈਆਂ ਗਈਆਂ, ਉਹ ਸਾਰਾ ਕੰਮ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਦਿੱਲੀ ਲੌਬੀ ਵਾਲਿਆਂ ਨੇ ਦਿੱਲੀ ਦੇ ਵਿੱਚ ਬੈਠ ਕੇ ਕੀਤਾ ਹੈ। ਯਾਨੀ ਕਿ ਖੀਰ ਪਰੋਸੀ ਪਰਾਈ ਰੱਖ ਦਿੱਤੀ, ਸਵਾਦ ਨਹੀਂ ਚੈੱਕ ਕੀਤਾ ਗਿਆ, ਵੀ ਉਹਨੂੰ ਦੱਸਿਆ ਨਹੀਂ ਗਿਆ ਕਿ ਇਹ ਬਣਾਈ ਕਿਵੇਂ ਹੈ।
ਪੰਜਾਬ ਦੇ ਮੁੱਖ ਮੰਤਰੀ Bhagwant Mann ਮਸ਼ਹੂਰੀਆਂ ਕਰਨ ਦੇ ਬਾਵਜੂਦ ਵੀ ਅਸਫਲ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ, ਵਿੰਗਾਂ ਦੇ ਪ੍ਰਧਾਨਾਂ ਨੂੰ ਸਤਿੰਦਰ ਜੈਨ ਕਲਾਸਾਂ ਦੇ ਰਹੇ ਨੇ ਵੀ ਭਾਈ ਲੈਂਡ ਪੂਲਿੰਗ ਇਹ ਹੈ, ਉਹ ਹੈ, ਫਲਾਨਾ ਹੈ, ਢਿਮਕਾ ਹੈ, ਤੁਸੀਂ ਇਸ ਦੀਆਂ ਖੂਬੀਆਂ ਪੰਜਾਬ ਦੇ ਲੋਕਾਂ ਨੂੰ ਦੱਸੋ। ਪੰਜਾਬ ਦੇ ਲੋਕ ਕਹਿੰਦੇ ਨੇ ਅਸੀਂ ਤਾਂ ਇੱਕ ਇੰਚ ਵੀ ਨਹੀਂ ਤੁਹਾਨੂੰ ਦਿਆਂਗੇ। ਤੇ ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੰਤਰੀ ਕਸੂਤੇ ਫਸ ਗਏ ਨੇ, ਕਰੋੜਾਂ ਰੁਪਏ ਦੇ ਘਪਲੇ ਕਰ ਰਹੇ ਨੇ। ਪਹਿਲਾਂ ਪੰਜਾਬ ਸਰਕਾਰ ਵੱਲੋਂ ਇੱਕ ਸੌ ਚੁਤਾਲੀ ਟੋਇਟਾ ਗੱਡੀਆਂ ਖਰੀਦੀਆਂ ਗਈਆਂ, ਜਿਸ ਦੇ ਵਿੱਚ ਪੰਦਰਾਂ ਤੋਂ ਵੀਹ ਕਰੋੜ ਰੁਪਏ ਦਾ ਘਪਲਾ ਸਾਹਮਣੇ ਆਇਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਸ ਘਪਲੇ, ਉਸ ਭ੍ਰਿਸ਼ਟਾਚਾਰ ਜਿਹੜਾ ਕੀਤਾ ਗਿਆ ਹੈ, ਕੋਈ ਜਵਾਬਦੇਹੀ ਨਹੀਂ ਦਿੱਤੀ। ਇੱਧਰ ਤਰਨਪ੍ਰੀਤ ਸੋਧ ਜੋ ਪੰਚਾਇਤ ਪੰਜਾਬ ਦੀਆਂ ਪੰਚਾਇਤਾਂ ਦੇ ਮੰਤਰੀ ਨੇ, ਉਹਨਾਂ ਵੱਲੋਂ ਕੀ ਕਿਹੜੇ ਕਾਂਡ ਕੀਤੇ ਜਾ ਰਹੇ ਨੇ, ਉਹਨਾਂ ਦਾ ਅਸੀਂ ਖੁਲਾਸਾ ਕਰਦੇ ਹਾਂ ਕਿ ਤਰਨਪ੍ਰੀਤ ਸੋਧ ਵੱਲੋਂ ਹਰੇਕ ਪਿੰਡ ਦੇ ਸਰਪੰਚਾਂ ਨੂੰ, ਸਰਪੰਚਾਂ ਅਤੇ ਪੈਂਚਾਂ ਨੂੰ ਸਟੇਸ਼ਨਰੀ ਦਿੱਤੀ ਜਾ ਰਹੀ ਹੈ ਵੀ ਤੁਸੀਂ ਜੋ ਵੀ ਕੰਮ ਕਰਨਾ ਹੈ, ਚਾਹੇ ਨਰੇਗਾ ਦਾ ਹੈ, ਚਾਹੇ ਮਨਰੇਗਾ ਦਾ, ਕੋਈ ਡਿਵੈਲਪਮੈਂਟ ਦਾ ਕੰਮ ਕਰਨਾ, ਉਹਨਾਂ ਨੂੰ ਇੱਕ ਰਜਿਸਟਰ, ਇੱਕ ਲੈਟਰ ਪੈਡ, ਇੱਕ ਪੈਨਸਲ, ਇੱਕ ਕਾਪੀ, ਇੱਕ ਪੈਨ ਇਸ ਤਰ੍ਹਾਂ ਦਿੱਤਾ ਜਾ ਰਿਹਾ ਹੈ, ਜਿਸ ਦੀ ਕੀਮਤ ਹੈ ਸੱਤ ਹਜ਼ਾਰ ਰੁਪਏ। ਸੱਤ ਹਜ਼ਾਰ ਤੋਂ ਅੱਠ ਹਜ਼ਾਰ ਰੁਪਏ ਕੀਮਤ ਦੱਸੀ ਜਾ ਰਹੀ ਹੈ। ਅਤੇ ਜੇਕਰ ਉਸੇ ਬਾਜ਼ਾਰ ਦੇ ਵਿੱਚੋਂ ਕੋਈ ਪ੍ਰਾਈਵੇਟ ਬੰਦਾ ਕਿਸੇ ਕਿਤਾਬਾਂ ਵਾਲੀ ਦੁਕਾਨ ਤੋਂ, ਬੁੱਕ ਸਟੋਰ ਤੋਂ ਲੈਂਦਾ ਹੈ, ਉਹ ਛੇ ਤੋਂ ਸਾਢੇ ਪੰਜ ਸੌ ਰੁਪਏ ਦੇ ਵਿੱਚ ਆਉਣਗੀਆਂ। ਲੇਕਿਨ ਇਹ ਬਾਕੀ ਦਾ ਪੈਸਾ ਬੀਡੀਪੀਓ ਦੇ ਦੇ ਹਵਾਲੇ ਨਾਲ ਇਹ ਪੰਚਾਇਤਾਂ ਦੇ ਖਜ਼ਾਨੇ ਦੇ ਵਿੱਚੋਂ ਜਿਹੜੀਆਂ ਉਹਨਾਂ ਨੂੰ ਫੰਡਾਂ ਆਉਂਦੀਆਂ ਨੇ, ਉਹਨਾਂ ਵਿੱਚੋਂ ਕੱਟਿਆ ਜਾ ਰਿਹਾ ਹੈ। ਤੇ ਦੂਸਰੇ ਪਾਸੇ ਜਿਸ ਤਰ੍ਹਾਂ ਆਪਾਂ ਪਿੰਡਾਂ ਦੇ ਵਿੱਚ, ਆਪਾਂ ਆਪਣੇ ਘਰ ਦੇ ਵਿੱਚ ਕੋਈ ਮੱਛੀ ਮੋਟਰ ਪ੍ਰਾਈਵੇਟ ਤੌਰ ਤੇ ਲਵਾਉਣੀ ਹੋਵੇ ਤਾਂ ਉਸ ਦਾ ਖਰਚਾ ਵੱਧ ਤੋਂ ਵੱਧ ਚਾਲੀ, ਇਸ ਤੋਂ ਜ਼ਿਆਦਾ ਪੰਜਾਹ ਹਜ਼ਾਰ ਰੁਪਏ ਆਉਂਦਾ ਹੈ, ਜਿਸ ਨੂੰ ਆਪਾਂ ਜ਼ੀਰੋ ਦੀ ਮੱਛੀ ਮੋਟਰ ਕਹਿ ਦਿੰਦੇ ਹਾਂ। ਲੇਕਿਨ ਇੱਧਰ ਉਹ ਖਰਚੇ ਪਾਏ ਜਾ ਰਹੇ ਨੇ ਤਿਰਾਸੀ ਹਜ਼ਾਰ ਰੁਪਏ ਤੋਂ ਲੈ ਕੇ ਨੱਬੇ ਹਜ਼ਾਰ ਰੁਪਏ, ਯਾਨੀ ਕਿ ਪੈਂਤੀ ਛੱਤੀ ਹਜ਼ਾਰ ਰੁਪਏ ਦਾ ਸਿੱਧਾ ਘਪਲਾ। ਉਧਰ ਸਟੇਸ਼ਨਰੀ ਦੇ ਵਿੱਚ ਘਪਲਾ ਪੰਚਾਇਤਾਂ ਨੂੰ ਲੈ ਕੇ, ਇੱਧਰ ਪੰਚਾਇਤਾਂ ਨੂੰ ਜਿਹੜੀਆਂ ਮੋਟਰਾਂ ਲਵਾ ਕੇ ਦਿੱਤੀਆਂ ਜਾ ਰਹੀਆਂ ਨੇ ਵੀ ਹਰੇਕ ਪਿੰਡ ਦੇ ਵਿੱਚ, ਉਹਨਾਂ ਦੇ ਵਿੱਚ ਘਪਲਾ। ਯਾਨੀ ਕਿ ਇੱਕ ਪਾਸੇ ਸਟੇਸ਼ਨਰੀ, ਯਾਨੀ ਕਿ ਜਿਹੜੀ ਕਿਤਾਬਾਂ, ਜਿਹੜੀਆਂ ਪੈਨ ਕਾਪੀਆਂ ਜੇਕਰ ਅਸੀਂ ਪ੍ਰਾਈਵੇਟ ਦੁਕਾਨ ਤੋਂ ਲੈਣੀਆਂ ਹੋਣ, ਉਸ ਦੀ ਕੀਮਤ ਹੈ ਸਾਢੇ ਪੰਜ ਸੌ ਤੋਂ ਲੈ ਕੇ ਸਾਢੇ ਛੇ ਸੌ ਰੁਪਏ ਤੱਕ। ਤੇ ਪੰਜਾਬ ਦੇ ਵਿੱਚ ਕਿੰਨੇ ਪਿੰਡ ਨੇ, ਕਿੰਨੀਆਂ ਪੰਚਾਇਤਾਂ ਨੇ, ਕਿੰਨੇ ਕਰੋੜ ਰੁਪਏ ਬਣੇਗਾ, ਇਸ ਦਾ ਅੰਦਾਜ਼ਾ ਹੈ ਤਰਨਪ੍ਰੀਤ ਸਿੰਘ ਸੋਧ ਨੂੰ? ਤੇ ਦੂਸਰੇ ਪਾਸੇ ਜਿਹੜੀਆਂ ਮੋਟਰਾਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਲੱਗ ਜਾਂਦੀਆਂ ਨੇ ਪਿੰਡਾਂ ਦੇ ਵਿੱਚ, ਉਹੀ ਮੋਟਰਾਂ ਦੇ ਬਿੱਲ ਪਾਸ ਕੀਤੇ ਜਾ ਰਹੇ ਨੇ ਲਗਭਗ ਤਿਰਾਸੀ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਰੁਪਏ ਤੱਕ।
ਇਹ ਨੇ ਪੰਜਾਬ ਦੇ ਸਰਕਾਰ ਪੰਜਾਬ ਸਰਕਾਰ ਦੇ ਕਾਰਨਾਮੇ, ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕਾਰਨਾਮੇ। ਵੈਸੇ ਤਾਂ ਕਹਿੰਦੇ ਨੇ ਕਿ ਇੱਕ ਪਾਸੇ ਸਲਫਾਸ ਪਈ ਹੋਵੇ ਤੇ ਇੱਕ ਪਾਸੇ ਪੈਸਾ ਪਿਆ ਪਿਆ ਹੋਵੇ, ਮੈਂ ਸਲਫਾਸ ਖਾਣਾ ਬਿਹਤਰ ਸਮਝਦਾ ਹਾਂ। ਲੇਕਿਨ ਆਹ ਜਿਹੜੇ ਤੁਹਾਡੇ ਮੰਤਰੀਆਂ ਸ਼ੰਤਰੀਆਂ ਵੱਲੋਂ ਜਿਹੜੇ ਗੁੱਲ ਖਿਲਾਏ ਜਾ ਰਹੇ ਨੇ, ਯਾਨੀ ਕਿ ਛੇ ਸੱਤ ਸੌ ਦੀ ਸ਼ੀਟ ਜਿਹੜੀ ਚੀਜ਼ ਹੈ, ਤੁਸੀਂ ਸੱਤ ਅੱਠ ਹਜ਼ਾਰ ਰੁਪਏ ਦੀ ਵੇਚੀ ਜਾ ਰਹੇ ਹੋ। ਜਿਹੜੀ ਚੀਜ਼ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਲੱਗਦੀ ਹੈ, ਉਸ ਦੀ ਕੀਮਤ ਤੁਸੀਂ ਤਿਰਾਸੀ ਹਜ਼ਾਰ ਤੋਂ ਤਰਾਨਵੇਂ ਹਜ਼ਾਰ ਰੁਪਏ ਪਾ ਰਹੇ ਹੋ। ਤੁਸੀਂ ਕਿੰਨਾ ਮੁਨਾਫਾ ਇਹਦੇ ਵਿੱਚੋਂ ਖੱਟੋਗੇ? ਉਹ ਪੈਸਾ ਲੈ ਕੇ ਕਿੱਥੇ ਜਾਣਾ ਹੈ? ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਇਸ ਦੀ ਜਾਂਚ ਪਾਉਣੀ ਚਾਹੀਦੀ ਹੈ, ਜੇਕਰ ਉਹ ਸੱਚ ਸੱਚਮੁੱਚ ਇਮਾਨਦਾਰੀ ਨੂੰ ਪਿਆਰ ਕਰਦੇ ਨੇ। ਹੁਣ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਦੇਖੋ ਕਿਵੇਂ ਤਰਨਪ੍ਰੀਤ ਸੋਹਣ ਜਿਹੜੇ ਪੰਜਾਬ ਦੀਆਂ ਪੰਚਾਇਤਾਂ ਦੇ ਨਾਲ ਵੱਡੇ ਪੱਧਰ ਤੇ ਧੱਕਾ ਤੇ ਨਾਲ ਭ੍ਰਿਸ਼ਟਾਚਾਰ ਕਰ ਰਹੇ ਨੇ। ਧੰਨਵਾਦ।